ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਅ, ਨੌਜਵਾਨ ਨੂੰ ਜੇਈ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਸਕਦੇ ਹਾਂ ਕਿ ਇਹ ਜਿਹੜੇ ਲੋਕ ਜਿਹੜੇ ਤੁਸੀਂ ਸੜਕਾਂ ਤੇ ਦੇਖ ਰਹੇ ਹੋ, ਇਹ ਉਹੀ ਲੋਕ ਨੇ ਜਿਨ੍ਹਾਂ ਦਾ ਪੁੱਤ ਜੇਈ ਵੱਲੋਂ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਅਸਲ ਵਿੱਚ ਗੱਲ ਇਹ ਹੋਈ ਕਿ ਗਲੀ ਦੇ ਵਿੱਚ ਇੱਕ ਰੇਹੜੀ ਲ- ਆ ਰਹੀ ਸੀ ਸਬਜ਼ੀ ਦੀ, ਤਾਂ ਜੇਈ ਦੀ ਗੱਡੀ ਰਸਤੇ 'ਚ ਲੱਗੀ ਹੋਈ ਸੀ, ਤਾਂ ਗੱਡੀ ਪਰੇ ਕਰਨ ਨੂੰ ਲੈ ਕੇ ਸਬਜ਼ੀ ਵਾਲੇ ਵੱਲੋਂ ਜੇਈ ਨੂੰ ਕਿਹਾ ਗਿਆ, ਤਾਂ ਇੰਨੀ 'ਚ ਜੇਈ ਜਿਹੜਾ ਆ ਉਹ ਤੈਸ਼ ਵਿੱਚ ਆ ਜਾਂਦਾ ਆ, ਤਾਂ ਆਪਣੇ ਕੋਠੇ ਤੇ ਚੜ੍ਹ ਕੇ ਤਾਂ ਲਗਾਤਾਰ ਅੰਧਾਧੁੰਦ ਜਿਹੜੇ ਆ ਉਹ ਫਾਇਰ ਕਰਨੇ ਚਾਲੂ ਹੋ ਜਾਂਦੇ ਨੇ। ਤਾਂ ਇਸ ਜੋ ਲੜਕਾ ਅ, ਜਿਹੜੀ ਸਾਈਡ ਤੇ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਉਹ ਲੜਕਾ ਹੈ ਜਿਹੜਾ ਆਪਣੇ ਇੱਕ ਅ, ਰਿਸ਼ਤੇਦਾਰ ਦੇ ਨਾਲ ਬਾਹਰ ਖੜਾ ਸੀ, ਤਾਂ ਜਦੋਂ ਜੇਈ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਇਸ ਨੌਜਵਾਨ ਦੇ ਜਾ ਕੇ ਗੋਲੀ ਲੱਗਦੀ ਹੈ, ਤਾਂ ਤੁਹਾਨੂੰ ਦੱਸ ਦਈਏ ਇਸ ਦੀ ਤਾਂ ਮੌਤ ਹੋ ਜਾਂਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਕਈ ਲੋਕ ਹੋਰ ਵੀ ਜ਼ਖਮੀ ਹੋਏ ਨੇ। ਤਾਂ ਕੀ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਦੱਸਦੇ ਹਾਂ।
ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ ਭਾਜੀ, ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ ਜੇਈ ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ। ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਉਹ ਮੈਂ ਤੇ ਉਹ ਆ ਰਹੇ ਆ ਨਾਲ ਭਾਜੀ, ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ, ਗੱਲ ਕੀ, ਕਿਉਂ, ਕਿੱਦਾਂ ਗੋਲੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ, ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ ਭਾਜੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਭਾਜੀ ਨੇ ਘੱਟੋ ਘੱਟ ਤਿੰਨ ਚਾਰ ਪੰਜ ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ ਗੋਲੀ ਵੱਜੀ।
ਕਿੰਨੇ ਬੰਦੇ ਜ਼ਖਮੀ? ਕਿੰਨੇ ਬੰਦੇ ਜ਼ਖਮੀ?
ਜ਼ਖਮੀ ਭਾਜੀ ਇੱਕ ਜ਼ਖ- ਦੋ ਵਜੇ ਇੱਕ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ।
ਤੇ ਹੁਣ ਉਹ ਬੰਦੇ ਭੱਜ ਗਏ ਭਾਜੀ?
ਭਾਜੀ ਆਪਣੀ ਕਾਰ ਲੈ ਕੇ ਭਾਜੀ, ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ, ਠੀਕ ਹੈ ਜੀ।
ਤੇ ਭਾਈ ਜਿਹੜੇ ਅ, ਅਸਲੇ ਅ, ਮਾਰੀ ਉਹ ਅ, ਲਾਇਸੈਂਸੀ ਇਹਨਾਂ ਦਾ?
ਲਾਇਸੈਂਸੀ ਭਾਜੀ।
ਭਾਜੀ ਉਹਦੇ ਕੋਲ ਲਾਇਸੈਂਸੀ, ਭਾਜੀ ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ ਭਾਜੀ।
ਉਹ ਸਾਨੂੰ ਥੋੜਾ ਪਤਾ ਉਹ ਯਾਰ, ਸਾਨੂੰ ਥੋੜਾ ਪਤਾ ਲਾਇਸੈਂਸੀ ਆ।
ਭਾਜੀ ਉਹਦੇ ਕੋਲ ਦੋ ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ।
ਉਹਦਾ ਉਹਦਾ ਨਹੀਂ ਸਾਨੂੰ ਕੋਈ ਮੈਟਰ ਦਾ ਪਤਾ।
ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ, ਮਹੱਲੇ ਨੂੰ ਵੀ ਧਮਕੀਆਂ ਲਾਉਂਦਾ, ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ। ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ, ਠੀਕ ਹੈ
ਤੁਹਾਨੂੰ ਪਤਾ ਦੁਨੀਆ।
ਅੱਜ ਉਹਨੇ ਭਾਈ ਫਿਰ ਗੋਲੀ ਮਾਰ ਦਿੱਤੀ ਹੁਣ ਮੌਕੇ ਤੇ ਪੁਲਿਸ ਆਈ, ਕੀ ਜਾਂਚ ਪੁਲਿਸ ਨੇ ਕੀਤੀ?
ਭਾਜੀ। ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ। ਭਾਜੀ ਹਾਲੇ ਤੱਕ ਤੇ ਕੋਈ ਨਹੀਂ, ਪੁਲਿਸ ਆਈ ਤੇ ਭਾਜੀ ਉਹ ਭੱਜ ਗਏ ਉਹਨਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਭੱਜ ਗਏ ਭਾਜੀ।
ਅੱਛਾ, ਪੁਲਿਸ ਦੇ ਸਾਹਮਣੇ ਬੰਦੇ ਭੱਜ।
ਪੁਲਿਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚੱਲ ਗਏ ਭਾਈ, ਪਰ ਪੁਲਿਸ ਉਹਨਾਂ ਦੇ ਮਗਰ ਗਈ ਹੈਗੀ ਹੈ, ਠੀਕ ਹੈ ਭਾਜੀ।
ਹਾਂ।
ਸਾਡਾ ਜਿਹੜਾ ਭਰਾ ਸੀ, ਮੇਰਾ ਭੂਈ ਦਾ ਬੇਟਾ, ਉਹ ਭਾਜੀ ਡੈਥ ਹੋ ਗਈ ਉਹਦੀ।
ਕਿੰਨੀ ਕੁ ਉਮਰ ਸੀ ਭਾਜੀ ਉਹ?
ਭਾਜੀ ਇਹਦੀ ਉੱਨੀ ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹਲੇ ਭਾਜੀ, ਉਹਦੀ ਡੈਥ ਹੋ ਗਈ ਭਾਜੀ।
ਕੀ ਸਮਝਦੇ ਨੌਜਵਾਨ ਦੀ ਇਸ ਤਰ੍ਹਾਂ ਦੀ? ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਭਾਜੀ ਇਸ ਤਰ੍ਹਾਂ?
ਭਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਭਾਜੀ।
ਹੁਣ ਸਾਰਾ ਪਰਿਵਾਰ ਭੱਜ ਗਿਆ ਭਾਜੀ?
ਭਾਜੀ ਭੱਜ ਗਿਆ ਉਹਨਾਂ ਦਾ ਪਰਿਵਾਰ ਭਾਜੀ, ਲੈ ਗਏ ਪੁਲਿਸ ਦੇ ਸਾਹਮਣੇ ਭਾਜੀ ਭੱਜੇ ਉਹ।
ਅੱਛਾ, ਪੁਲਿਸ ਦੇ ਸਾਹਮਣੇ ਭੱਜੇ।
ਹਾਂਜੀ ਭਾਜੀ, ਕੋਈ ਪੁਲਿਸ ਭਾਜੀ ਭਾਜੀ ਪੁਲਿਸ ਉਦੋਂ ਆਵੇ ਇੱਥੇ ਵੇਖ ਰਹੀ ਭਾਈ, ਸਾਹਮਣੇ ਗੱਡੀ ਲੈ ਕੇ ਚਲ ਗਏ ਨੇ ਭਾਜੀ।
ਫੜਿਆ ਨਹੀਂ
ਅੱਛਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਕੋਈ ਕਾਰਵਾਈ ਨਹੀਂ ਭਾਜੀ। ਹੁਣ ਉਹਨਾਂ ਗਏ ਭਾਜੀ, ਪੁਲਿਸ ਤੇ ਆ ਖੜੀ ਹੈ, ਹੁਣ ਆਈ ਹੈ ਭਾਜੀ, ਪੁੱਛ ਰਹੇ ਆ ਕੀ ਹੋਇਆ ਕੀ ਹੋਇਆ।
ਮਗਰ ਨਹੀਂ ਗਈ ਉਹਨਾਂ ਨੂੰ ਫੜਨ?
ਭਾਜੀ ਉਹਦਾ ਸਾਨੂੰ ਹੁਣ ਭਾਜੀ ਪਤਾ ਨਹੀਂ ਭਾਜੀ। ਇੱਥੇ ਪੁਲਿਸ ਖੜੀ ਸੀ ਉਦੋਂ ਆਈ, ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ। ਇਹ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ, ਫਿਰ ਫਿਰ ਸਕੋਟ 'ਚ ਉੱਥੇ ਖੜਿਆ ਸ- ਗੁਰੂ ਨਾਨਕ 'ਚ, ਉਹਨਾਂ ਭਾਈ ਡੈਡ ਕਰਾਰ ਦਿੱਤਾ। ਫਿਰ ਸਕੋਟ 'ਚ ਵੀ ਖੜਿਆ, ਉਹਨਾਂ ਵੀ ਡੈਡ ਕਰਾਰ ਦਿੱਤਾ ਜੀ।
ਮਤਲਬ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ?
ਹਾਂਜੀ ਭਾਈ, ਦੋ ਜਣੇ ਜ਼ਖਮੀ ਜੇ ਭਾਈ, ਦੋ ਦੋਵਾਂ ਚ ਲੱਤ 'ਚ ਗੋਲੀ ਵੱਜੀ ਹੈ ਭਾਜੀ। ਪੰਜ ਤੋਂ ਛੇ ਗੋਲੀਆਂ ਚੱਲੀਆਂ ਹੈ।
ਤੇ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਮੇਰਾ ਨਾਂ ਭਾਜੀ ਰਮਨਦੀਪ ਆ, ਮੈਂ ਪੰਡੋਰੀ ਦਾ ਰਹਿਣ ਵਾਲਾ।
ਹਾਂਜੀ।
ਤੇ ਇੱਥੇ ਗੱਲ ਹੋਈ ਜੇ ਭਾਜੀ, ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਵੀ ਤੂੰ ਕੌਣ ਆ ਜਾਂ ਕੁਛ ਆ। ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
ਅੱਛਾ ਜੀ।
ਉੱਥੋਂ ਹੀ ਉਹਨੇ ਪੰਜ ਫਾਇਰ ਕੱਢੇ ਨੇ।
ਭਾਜੀ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜਦੋਂ ਗੋਲੀਆਂ?
ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਹਾਂ, ਗੱਡੀ ਰਸਤੇ 'ਚ ਲੱਗੀ ਹੁੰਦੀ ਆ, ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਹਾਂ, ਦਰਵਾਜ਼ਾ ਨਹੀਂ ਖੋਲ੍ਹਦੇ।
ਹੂੰ
ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ, ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ?
ਹੂੰ ਹੂੰ
ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਇਹੋ ਹੀ ਹੁੰਦਾ, ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਭਾਜੀ, ਕਿਹੜਾ ਇਲਾਕਾ ਜਿੱਥੇ ਇਹ ਵਾਰਦਾਤ ਹੋਈ?
ਇਹ ਭਾਜੀ ਗੰਡਾ ਸਿੰਘ ਇਲਾਕਾ ਜੇ, ਦੋ ਨੰਬਰ ਗਲੀ ਵੱਜਦੀ ਜੇ, ਮਜੀਠਾ ਰੋਡ।
ਮਜੀਠਾ ਰੋਡ ਭਾਜੀ।
ਆਓ ਭਾਜੀ ਤੁਸੀਂ।
ਇਹ ਗੋਲੀ ਚੱਲਣ ਬਾਰੇ ਦੱਸਿਆ ਜੀ, ਇਹ ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ ਇਹਨਾਂ।
ਹਾਂਜੀ। ਹੂੰ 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 ਸਰ, ਕਹਿੰਦੇ ਗੋਲੀਆਂ ਚਾਰ ਪੰਜ ਚਲਾਈ, ਇੱਕ ਦੀ ਮੌਤ ਵੀ ਕਹਿੰਦੇ ਹੋ ਗਈ ਹੈ।
ਹਾਂਜੀ, ਦੱਸਿਆ ਤੇ ਲਾਗੇ ਗੁਆਂਢੀਆਂ ਨੇ ਉਹ ਗੱਲ ਦੱਸੀ ਆ ਵੀ ਚਾਰ ਪੰਜ ਗੋਲੀਆਂ ਚੱਲੀਆਂ।
ਹੂੰ ਸਰ, ਕਾਰਨ ਕੀ ਪਤਾ ਲੱਗਾ? ਕੁਛ ਪਤਾ ਲੱਗਾ ਕਾਰਨ?
ਕਾਰਨ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ, ਇੰਨਾ ਦੱਸਿਆ ਕਿ ਇਹਨੇ ਵੀ ਸ਼ਰਾਬ ਸ਼ਰੂਬ ਪੀਤੀ ਸੀ ਜਿਹਨੇ ਗੋਲੀ ਚਲਾਈ ਹੈ।
ਹੂੰ ਸਰ, ਉਹ ਕੁਛ
ਪਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ, ਪਰ ਅੱਜ ਜਦੋਂ ਗੱਲਬਾਤ ਉਹਦੀ ਸੀ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲੇ, ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀਆਂ।
ਵੇਖੋ ਜੀ, ਅਚਨਚੇਤ ਚਲਾਉਣ ਨਾਲ ਲਾਗੇ ਲੱਗੀ ਉਹ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਵਿਸ਼ੇ 'ਚ।
ਸਰ, ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜਿਹਦੇ ਵੱਲੋਂ ਗੋਲੀਆਂ ਚਲਾਈਆਂ।
ਦੇਖੋ, ਜੇਈ ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ 'ਚ ਆ ਜਾਂ ਕਿਹੜੇ ਡਿਪਾਰਟਮੈਂਟ 'ਚ ਜੇਈ ਆ, ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ, ਇਹ ਗੱਲ ਕਲੀਅਰ ਨਹੀਂ ਅਜੇ।
ਹੂੰ ਹੂੰ
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ
ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆਪ ਫਰਾਰ ਨੇ ਉਹ।
ਹੂੰ ਸਰ, ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ, ਲੋਕਾਂ ਦਾ ਕਹਿਣਾ।
ਨਹੀਂ ਨਹੀਂ, ਪਹਿਲੇ ਭੱਜ ਗਏ ਸੀ ਉਹ।
ਉਹ ਕਹਿੰਦੇ ਪੁਲਿਸ ਮੌਜੂਦ ਸੀ, ਪੁਲਿਸ ਦੇ ਸਾਹਮਣੇ ਉਹ ਗੱਡੀ ਲੈ ਕੇ ਚਲੇ ਗਏ ਆ, ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤੱਕ।
ਨਹੀਂ, ਮੈਂ ਕਹਿੰਦਾ ਨਹੀਂ ਨਹੀਂ ਜੀ ਨਹੀਂ, ਪਹਿਲੇ ਭੱਜ ਗਿਆ। ਅਸੀਂ ਖੁਦ ਮੈਂ ਮੌਕਾ ਵੇਖਿਆ ਜਾ ਕੇ ਆਪ।
ਸਰ, ਕਿਸ ਤਰ੍ਹਾਂ ਦੀ ਕਾਰਵਾਈ, ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਜੋ ਮਤਲਬ ਬਣਦਾ ਰਾਈਟ ਉਹ ਕੀਤਾ ਜਾਏਗਾ ਨਾ।
ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਰਚਾ ਦਰਜ ਕੀਤਾ ਗਿਆ।
ਬਿਲਕੁਲ ਬਿਲਕੁਲ, ਪਰਚਾ ਦਰਜ ਹੋਏਗਾ।
ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ, ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਹੈ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ ਐਫ ਆਈ ਆਰ ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ। ਹਾਂਜੀ, it is being in process, ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ, ਉਹ ਚੱਲ ਰਿਹਾ ਜੀ ਪ੍ਰੋਸੈਸ।
ਸਰਕਾਰੀ ਮੁਲਾਜ਼ਮ ਸੀ ਕਰ ਰਹੇ ਕੋਈ?
ਹਾਂ, ਜਿੰਨਾ ਕਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ, ਬਾਕੀ ਆਇਡੈਂਟੀਫਿਕੇਸ਼ਨ ਤਾਂ ਬਾਅਦ ਚ ਹੀ ਹੋ ਪਾਏਗੀ ਜੀ। ਹਾਂਜੀ, ਇੱਕ ਦੀ ਲੈਗ ਤੇ ਆਇਆ ਹੈਗਾ ਜੀ, ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਾਂ, ਹਸਪੀਟਲ ਚ ਲੈ ਕੇ ਗਏ, let's see ਉਹਦਾ ਕੀ ਬਣਦਾ ਜੀ। ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਏਗਾ, ਜਦੋਂ ਆਏਗਾ ਤਾਂ ਵੀਲ let you know ਜੀ।